ਸਤਿ ਸ਼੍ਰੀ ਅਕਾਲ ਪਿਆਰੇ ਦਰਸ਼ਕੋ। ਅੱਜ ਦਿਲ ਕੀਤਾ ਦੁਬਾਰਾ ਤੁਹਾਡੇ ਨਾਲ 5-7 ਮਿੰਟ ਗੱਲਬਾਤ ਕੀਤੀ ਜਾਵੇ, ਕਿਉਂਕਿ ਬਹੁਤ ਸਾਰੇ ਫੈਨਸ ਦੇ ਛਣਕਾਟਿਆਂ ਪ੍ਰਤੀ ਮੈਸੇਜ ਆਉਂਦੇ ਨੇ ਕਿ ਤੁਸੀਂ ਛਣਕਾਟਾ ਦੁਬਾਰਾ ਸ਼ੁਰੂ ਕਰੋ, ਅਸੀਂ ਤੁਹਾਡੀ ਉਹੀ ਪੁਰਾਣੀ ਟੀਮ ਨੂੰ ਮਿਲਣਾ ਚਾਹੁੰਦੇ ਹਾਂ, ਦੇਖਣਾ ਚਾਹੁੰਦੇ ਹਾਂ। ਸੋ ਅੱਜ 10 ਕੁ ਮਿੰਟ ਪਹਿਲਾਂ ਹੀ ਮੈਨੂੰ ਸੁਖਵਿੰਦਰ ਸੁੱਖੀ ਜੀ ਦਾ ਫੋਨ ਆਇਆ ਕਿ ਭਾਜੀ, ਮੇਰੇ ਕੋਲ ਵੀ ਬਹੁਤ ਸਾਰੇ ਮੈਸੇਜ ਆਉਂਦੇ ਨੇ ਕਿ ਛਣਕਾਟਾ ਟੀਮ ਦੁਬਾਰਾ ਇਕੱਠੀ ਕੀਤੀ ਜਾਵੇ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਦੁਬਾਰਾ ਛਣਕਾਟਾ ਤੁਹਾਡੀ ਝੋਲੀ ਪਾਈਏ, ਚਾਹੇ ਫਿਲਮ ਦੇ ਰੂਪ ਦੇ ਵਿੱਚ ਪਾਈਏ, ਚਾਹੇ ਵੈਬ ਸੀਰੀਜ਼ ਦੇ ਰੂਪ 'ਚ ਪਾਈਏ, ਕਿਉਂਕਿ ਹੁਣ ਕੈਸੇਟਸ ਤੇ ਐਲਬਮਸ ਤਾਂ ਬਣਨੀਆਂ ਬੰਦ ਹੋ ਗਈਆਂ। ਸੋ ਕੋਸ਼ਿਸ਼ ਕਰਾਂਗੇ ਤੁਹਾਡੀ ਸੁਜੈਸ਼ਨਸ ਨੂੰ ਅਸੀਂ ਖਿੜੇ ਮੱਥੇ ਲਈਏ ਤੇ ਕੋਸ਼ਿਸ਼ ਕਰੀਏ ਉਹਦੇ ਤੇ ਫੁੱਲ ਚੜ੍ਹਾਉਣ ਦੀ। ਸੋ ਅੱਜ ਮੈਂ ਸੁੱਖੀ ਨੂੰ ਕਿਹਾ ਸੀ, ਮੈਂ ਕਿਹਾ ਸੁੱਖੀ, ਅੱਜ ਫਿਰ ਆਪਾਂ ਪਹਿਲਾਂ ਛਣਕਾਟੇ ਦੇ ਜਿਹੜੇ ਸਾਡੇ ਕਲਾਕਾਰ ਨੇ ਔਰ ਸਾਡੇ ਮੈਂਬਰ ਨੇ ਸਾਡੇ ਛਣਕਾਟੇ ਦੇ, ਤੇ ਉਹਨਾਂ ਨੂੰ ਅਸੀਂ ਰੂਬਰੂ ਕਰਵਾਈਏ। ਤਾਂ ਸਭ ਤੋਂ ਪਹਿਲਾਂ ਮੈਂ ਸੁੱਖੀ ਨੂੰ ਕਿਹਾ ਸੀ ਵੀ ਪਹਿਲਾਂ ਤੁਸੀਂ ਹੀ ਆਓ ਤੇ ਤੁਹਾਡੇ ਨਾਲ ਦਰਸ਼ਕਾਂ ਦੀ ਮੁਲਾਕਾਤ ਦਾ 5-10 ਮਿੰਟ ਗੱਲਾਂ ਬਾਤਾਂ ਕਰੀਏ, ਤੇ ਉਸ ਤੋਂ ਬਾਅਦ ਅਸੀਂ ਕਿਸੇ ਦਿਨ ਬਾਲਮੁਕੰਦ ਸ਼ਰਮਾ ਜੀ, ਨੀਲੂ ਜੀ ਔਰ ਜਾਂ ਉਸ ਤੋਂ ਬਾਅਦ ਜਿਵੇਂ ਸਾਡੇ ਹੋਰ ਫਨਕਾਰ ਕਰੈਕਟਰ ਹੁੰਦੇ ਸੀਗੇ ਉਹਦੇ ਵਿੱਚ, ਛਣਕਾਟੇ ਦੇ ਵਿੱਚ ਚੰਦ ਕੌਰ ਮਾਸੀ ਤੋਂ ਡੋਲੀ ਜੀ ਜਾਂ ਹੋਰ ਵੀ ਕਦੇ ਭਾਨੇ ਦਾ ਕਿਰਦਾਰ, ਕੋਸ਼ਿਸ਼ ਕਰਾਂਗੇ ਉਹਦੀ ਵੀ ਇੰਟਰੋਡਕਸ਼ਨ ਤੁਹਾਡੇ ਨਾਲ ਕਰਵਾਈਏ। ਸੋ ਪਰ ਹੁਣ ਸੁੱਖੀ ਜੀ ਦਾ ਮੈਂ ਰਿਕੁਐਸਟ ਵੇਟ ਕਰ ਰਿਹਾ ਕਿ ਉਹਨਾਂ ਦੀ ਜਿਉਂ ਹੀ ਰਿਕੁਐਸਟ ਆਉਂਦੀ ਆ, ਮੈਂ ਵਿਊ ਕਰੂੰਗਾ ਉਹਨੂੰ ਤੇ ਫਿਰ ਮੈਂ ਤੁਹਾਡੇ ਰੂਬਰੂ ਕਰਵਾਉਣਾ। ਤੇ ਬਾਕੀ ਛਣਕਾਟਾ ਅਸੀਂ ਸੰਨ 88 ਤੋਂ ਸ਼ੁਰੂ ਕੀਤਾ ਸੀ, ਪਹਿਲਾ ਛਣਕਾਟਾ ਆਇਆ ਸੀ, ਔਰ ਉਸ ਤੋਂ ਬਾਅਦ ਅਸੀਂ ਤਕਰੀਬਨ 27 ਐਲਬਮਸ ਇੱਕੋ ਟਾਈਟਲ ਥੱਲੇ ਰਿਲੀਜ਼ ਕੀਤੀਆਂ ਛਣਕਾਟੇ ਦੇ ਥੱਲੇ। ਸੋ ਉਹਦੇ ਵਿਚਕਾਰ ਅਸੀਂ ਕੁਛ ਵੀਡੀਓ ਫਿਲਮਾਂ ਸੀ ਜਿਹੜੀਆਂ ਛਣਕਾਟੇ ਦੀਆਂ, ਉਹ ਅਸੀਂ ਰਿਲੀਜ਼ ਕੀਤੀਆਂ, ਜਿਵੇਂ ਮਾਸੀ ਨੂੰ ਤਰਸਣਗੇ, ਚਾਚਾ ਸ਼ੇਮ ਸ਼ੇਮ, ਔਰ ਫਿਰ ਚਾਚਾ ਸੁਧਰ ਗਿਆ, ਅੰਮ੍ਰਿਤਸਰ ਦਾ ਪਾਣੀ, ਔਰ ਜੱਟ ਤੇ ਕੋਕੇ, ਔਰ ਇਸ ਤੋਂ ਜਿਵੇਂ ਇੱਕ ਹੋਰ ਨਾਂ ਸੀ ਕਰਤਾ ਕੁੰਡਾ, ਔਰ ਫਿਰ ਇੱਕ ਮਿੱਠੇ ਪੋਚੇ, ਹੁਣ ਤਾਂ ਨਾਂ ਵੀ ਭੁੱਲ ਗਏ, ਕਿੰਨੀਆਂ ਐਲਬਮਸ ਕੱਢੀਆਂ ਸੀ। ਤੇ ਉਸ ਤੋਂ ਬਾਅਦ ਫਿਰ ਅਸੀਂ ਲਗਾਤਾਰ 27 ਛਣਕਾਟੇ ਜਦੋਂ ਕੰਪਲੀਟ ਕੀਤੇ ਤੇ ਫਿਰ ਬੰਦ ਹੋ ਗਈਆਂ ਤਕਰੀਬਨ ਆਡੀਓ ਵੀਡੀਓ ਕੈਸੇਟਸ। ਫਿਰ ਇੱਕ ਦੌਰ ਖਤਮ ਹੁੰਦਾ, ਦੂਸਰਾ ਸ਼ੁਰੂ ਹੋ ਜਾਂਦਾ, ਫਿਰ ਫਿਲਮਾਂ ਦਾ ਦੌਰ ਸ਼ੁਰੂ ਹੋਇਆ। ਸੋ ਫਿਰ ਫਿਲਮਾਂ ਦਾ ਦੌਰ ਜਿਉਂ ਹੀ ਸ਼ੁਰੂ ਹੋਇਆ ਤੇ ਉਹਦੇ ਵਿੱਚ ਫਿਰ ਲਗਾਤਾਰ ਫਿਲਮਾਂ ਤੁਹਾਡੇ ਝੋਲੀ ਪਾਈਆਂ ਸੀ। ਤੁਹਾਡਾ ਉੱਥੋਂ ਵੀ ਸਾਨੂੰ ਬਹੁਤ ਸਾਰਾ ਪਿਆਰ ਮਿਲਿਆ। ਸੋ ਕੋਸ਼ਿਸ਼ ਹਮੇਸ਼ਾ ਇਹੀ ਕਰੀਦੀ ਆ ਕਿ ਜੋ ਕਰੀਏ ਤੁਹਾਡੇ ਮਨੋਰੰਜਨ ਲਈ ਆਪਣੇ ਜਾਣੀ ਦਾ ਪੂਰਾ ਜ਼ੋਰ ਲਾ ਕੇ ਵਧੀਆ ਕਰਨ ਦੀ ਕੋਸ਼ਿਸ਼ ਕਰੀਦੀ ਆ। ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਵੀ ਆਉਂਦਾ ਜੋ ਕੁਛ ਅਸੀਂ ਪਰਫਾਰਮ ਕਰਦੇ ਹਾਂ। ਸੋ ਹੁਣ ਵੀ ਕੋਸ਼ਿਸ਼ ਕਰਾਂਗੇ ਜੋ ਅਗਲੀਆਂ ਫਿਲਮਾਂ ਲੋਕਡਾਊਨ ਤੋਂ ਬਾਅਦ ਦੁਬਾਰਾ ਸ਼ੁਰੂ ਕਰਾਂਗੇ ਤੇ ਤੁਸੀਂ ਸਾਰੇ ਪਸੰਦ ਕਰੋ ਉਹਨਾਂ ਨੂੰ। ਬਾਕੀ ਪਰਮਾਤਮਾ ਦੇ ਹੱਥ ਵੱਸ ਆ ਕਦੋਂ ਲੋਕਡਾਊਨ ਖਤਮ ਹੁੰਦਾ ਔਰ ਉਸ ਤੋਂ ਬਾਅਦ ਕਿਵੇਂ ਫਿਰ ਦੁਬਾਰਾ ਉਹੀ ਸ਼ੂਟਿੰਗਸ ਦਾ ਮਾਹੌਲ ਸ਼ੁਰੂ ਹੋਊਗਾ ਤੇ ਫਿਰ ਅਸੀਂ ਤੁਹਾਡੇ ਰੂਬਰੂ ਫਿਰ ਦੁਬਾਰਾ ਹੋਣ ਦੀ ਕੋਸ਼ਿਸ਼ ਕਰਾਂਗੇ। ਸੋ ਮੈਨੂੰ ਸੁਖਵਿੰਦਰ ਸੁੱਖੀ ਜੀ ਦੀ ਰਿਕੁਐਸਟ ਤਾਂ ਬਾਰ-ਬਾਰ ਆ ਰਹੀ ਆ ਤੇ I am very poor in this computer, ਤੇ ਸੁਖਵਿੰਦਰ ਸੁੱਖੀ ਸ਼ਾਇਦ ਮਿਲ ਗਿਆ, ਮੈਨੂੰ ਚਲਾਉਣਾ ਵੀ ਨਹੀਂ ਆਉਂਦਾ ਬਹੁਤਾ। ਤੇ ਦੇਖੋ ਤਾਂ ਬਣੀ ਗੱਲ ਕਿ ਨਹੀਂ ਅਜੇ? Cancel, waiting for Sukhwinder Sukhi. ਇਹ ਕੈਂਸਲ ਕਿੱਥੋਂ ਹੋ ਗਿਆ ਬਾਈ? ਜੀ ਯਾਰ, ਬੱਚੇ ਬੜੇ ਕਾਇਮ ਨੇ ਅੱਜ ਕੱਲ੍ਹ ਕੰਪਿਊਟਰ ਤੇ। ਅਸੀਂ ਇੰਨੇ ਪੁਰਾਣੇ ਬਜ਼ੁਰਗ ਹੋ ਗਏ ਹਾਂ ਹੁਣ ਤੇ ਸਾਨੂੰ ਸਮਝ ਹੀ ਨਹੀਂ ਆਉਂਦੀ ਹੈਗੀ ਬਈ ਕਿਵੇਂ ਐਡ ਕਰਨਾ ਕਿਸੇ ਨੂੰ। ਚਲੋ, ਇਸੇ ਬਹਾਨੇ ਤੁਹਾਡੇ ਨਾਲ ਅੱਜ ਚਾਰ ਗੱਲਾਂ ਹੋ ਗਈਆਂ। ਤੇ ਮੈਂ ਤਾਂ ਸੁਖਵਿੰਦਰ ਨੂੰ ਕਿਹਾ ਸੀ ਕਿ ਤੁਸੀਂ ਆਪਣੇ ਵੱਲੋਂ ਮਿਲਾਓ ਇੱਧਰੋਂ, ਤੇ ਮੈਨੂੰ ਕੁਝ ਕਰਨਾ ਨਹੀਂ ਆਉਂਦਾ ਇਹਦਾ ਕੋਈ ਬਹੁਤਾ।